ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ, ਦੋਨੇ ਬਾਈ ਸੂਣ ਵਾਲੀਆਂ ਨੇ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਈ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਅੱਜ ਬਾਈ। ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ, ਵਧੀਆ ਚੱਲਦਾ ਬਾਈ ਕੰਮ ਕਾਰ?
ਹਾਂਜੀ, ਬਹੁਤ ਵਧੀਆ ਜੀ। ਹਾਂਜੀ, ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ ਬਾਈ, ਨੇੜੇ ਪਿੰਡ ਬਾਈ।
ਜਿਹੜੇ ਤੋਂ ਸਲਾਮਪੁਰਾ ਰਹਿੰਦਾ ਜੀ, ਭਗਤਾ ਭਾਈ ਕਹਿੰਦੇ ਰਾਮਪੁਰਾ ਫੂਲ ਵਿਚਾਲੇ ਜਾਂਦਾ ਜੀ।
ਮੋਬਾਈਲ ਨੰਬਰ ਬੋਲ ਦਿਓ।
9463842851 ਜੀ।
ਠੀਕ ਹੈ ਜੀ,
ਦੂਜਾ ਹੈਗਾ 7078820605 ਜੀ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂੰਦੀ ਹੈ, ਕਿੰਨੇ ਦਿਨ ਲੈਂਦੀ ਹੈ ਬਾਈ?
ਇਹ ਦੂਜਾ ਸੂਆ ਸੂੰਦੀ ਹੈ ਬਾਈ ਜੀ। ਬਸ 5-6 ਦਿਨ ਲਊ ਜੀ ਬਸ।
5 ਤੋਂ 6 ਦਿਨ। ਕੀ ਰਿਕਾਰਡ ਆ ਦੁੱਧ ਦਾ ਬਾਈ?
ਹਾਂਜੀ, ਦੁੱਧ ਪਿਛਲੇ ਸੂਏ ਦੱਸਿਆ ਜੀ ਮਾਲਕਾਂ ਨੇ 20 ਲੀਟਰ, ਤੇ ਬਾਕੀ ਜਾਤ ਪਾਤ ਵਾਲੀ ਹੈ ਬੱਚੀ ਵੀ, ਐ ਨਹੀਂ ਗੱਲ ਕੋਈ।
ਠੀਕ ਆ, ਹਾਂ। ਆਰਡਰ ਬੜਾ ਚੰਗਾ, ਥਣ ਬਹੁਤ ਚੰਗਾ, ਗੁਲਾਬੀ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਨਾੜਾ ਨਾੜਾ ਨੂੜਾ ਫੁੱਲ ਚੰਗੀਆਂ ਹਨਾ।
ਹਾਂ, ਬ੍ਰੇਕਿੰਗ ਵਾਲੀ ਹੈ ਜੀ ਵੈੜ, ਐ ਨਹੀਂ ਗੱਲ ਕਿਸੇ ਪਾਸੇ ਵੀ। ਹਾਂ, ਨਾੜਾ ਨੂਣਾ ਇੱਧਰ ਦਿਖਾ ਦਿਓ ਜੀ, ਇੱਧਰੋਂ।
ਆਰਡਰ ਕਮਾਲ ਦਾ, ਪਛਾਂ ਤੋਂ ਵੀ ਲੇਵਾ ਚੈੱਕ ਕਰਵਾਉਣੇ, ਬਹੁਤ ਸੋਹਣਾ ਲੇਵਾ ਬਈ ਕਰਮਾਂ ਵਾਲੀ ਦਾ। ਹਜੇ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਹਦੇ ਨੂੰ ਆਰਡਰ ਆ ਜਿਹੜਾ ਹੋਰ ਵੀ ਵਧੀਆ ਤਿਆਰ ਕਰ ਲੂ। ਥਣ ਬਹੁਤ ਚੰਗਾ।
ਬਾਕੀ ਨਾੜਾ ਨੂੜਾਂ ਬਾਹਲੀਆਂ ਜੀ, ਲੇਵੇ ਤੇ ਨਹੀਂ ਗੱਲ ਕੋਈ।
ਸਹੀ ਗੱਲ ਆ, ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕਹਿੰਦੀ ਕੁਛ ਨਹੀਂ ਹਨਾ।
ਹਾਂਜੀ, ਮੈਂ ਕਿਹਾ ਬੇਸ਼ੱਕ ਜਿਵੇਂ ਬਹਿ ਜਾ ਪੁੱਠੇ ਪਾਸੇ ਬਹਿ ਜਾ, ਕੋਈ ਚੱਕਰ ਨਹੀਂ, ਲੈ
ਲੈ ਬਈ ਬਾਈ ਕਹਿੰਦਾ ਚਾਹੇ ਪੁੱਠੇ ਪਾਸੇ ਬਹਿ ਜਾ, ਸਿੱਧੇ ਪਾਸੇ ਬਹਿ ਜਾ, ਹਿੱਲਣਾ ਕਰਮ ਵਾਲੀ ਨੇ ਭੋਰਾ ਨੀਗਾ।
ਕੋਈ ਚੱਕਰ ਨਹੀਂ ਜੀ, ਕੋਈ ਚੱਕਰ ਨੀ, ਲੱਤ ਬਾਂਹ ਦਾ ਕੰਮ ਨਹੀਂ ਕੋਈ।
ਰੰਗ ਰੂਪ ਚੰਗਾ, ਥਣ ਲੇਵਾ ਕਮਾਲ। ਢਿੱਲਾਂ ਦਿਖਾ ਦੇ ਬਈ, ਸਾਰੀਆਂ ਬਲ ਢਿੱਲਾਂ ਕੱਢੂ ਕਰਮ ਵਾਲੀ ਨੇ ਫੇਰ ਸੋਹਣਾ ਬਈ।
ਤੇ ਦੰਦ ਤਾਂ ਬਹੁਤ ਹੈ ਜੀ। ਲਓ ਜੀ,
ਮੁੱਠੀ ਵਾਲਾ ਥਣ ਲੱਗਿਆ, ਕੱਲਾ ਕੱਲਾ ਥਣ ਆ ਬਈ। ਖੋਲ ਦੇ ਬਈ, ਤੋਰ ਕੇ ਦਿਖਾ ਦੇ। ਕੱਦ ਚੰਗਾ, ਰੰਗ ਰੂਪ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਬਈ।
ਆ ਜਾ।
ਬਾਕੀ ਤੋਰਾ ਤਾਰਾ ਚੈੱਕ ਕਰਵਾਨੇ, ਤੋਰਾ ਤਾਰਾ ਕਰਮ ਵਾਲੀ ਦਾ ਚੰਗਾ ਗਾ ਬਾਈ। ਤੇ ਕੀ ਮੁੱਲ ਆ ਭਰਾ ਜਾਇਜ਼ ਜਾਇਜ਼?
ਮੁੱਲ ਜੇ ਆਪਾਂ ਜਾਇਜ਼ ਕਰਨਾ, ਕੋਈ ਬਾਹਲੇ ਵਾਧੇ ਘਾਟੇ ਵਾਲੇ ਹਾਂ, ਛੋੜ ਛੱਪੇ ਵਾਲਾ ਮਾਣ ਤਾਨ ਹੋਊਗਾ।
ਠੀਕ ਹੈ ਵੀਰੇ,
ਇਹ 58,000 ਦੀ ਦੇ ਦਾਂਗੇ ਜੀ।
58,000 ਰੁਪਇਆ ਮਾਨਤਾਨ ਹੋ ਜੂ ਬਾਈ।
ਹਾਂਜੀ ਹਾਂਜੀ, ਮਾਣ ਤਾਨ ਕਰਦਾ ਬਸ ਉਸ ਹਿਸਾਬ ਨਾਲ ਕੋਈ ਬਾਹਲਾ।
ਠੀਕ ਹੈ ਬਾਈ, 58,000 ਰੁਪਇਆ ਮੁੱਲ ਆ ਬਾਈ। ਬਾਕੀ ਜਿਹੜਾ ਮੌਕੇ ਦੇ ਵਿੱਚ ਉਹ ਮਾਨਤਾਨ ਜ਼ਰੂਰ ਹੋ ਜਾਊਗਾ। ਮੁੱਲ ਬਾਈ ਕਹਿੰਦਾ ਆਪਾਂ ਲੈਣ ਦੇਣ ਵਾਲੀ ਕਰਨੇ ਆ ਹਨਾ, ਬਾਹਲਾ ਕੋਈ ਓਲੇ ਜਿਹੇ ਵਾਲਾ ਕੰਮ ਨਹੀਂ ਕਰਨਾ। ਠੀਕ ਹੈ ਕਿ ਨਹੀਂ?
ਬੱਚੀ ਬਰੀਕਿੰਗ ਵਾਲੀ ਹੈ ਜੀ, ਐ ਨਹੀਂ ਗੱਲ ਕਿਸੇ ਪਾਸੋਂ ਵੀ ਕੋਈ ਕਿਤੋਂ ਵੀ ਅਤਰਾ ਨਹੀਂ ਜੀ।
ਠੀਕ ਆ, 58,000 ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ।
ਹਾਂਜੀ, ਲੇਵਾ ਲੂਆ ਪੂਰਾ ਪੱਧਰ ਹੈ ਜੀ, ਕਿਸੇ ਪਾਸੋਂ ਨਿੱਕੀ ਵੀ ਨਹੀਂ ਕਿਸੇ ਗੱਲੋਂ।
ਠੀਕ ਹੈ ਬਾਈ,
ਥਣ ਦੇਖੋ ਕਿੰਨਾ ਚੰਗਾ, ਦੁੱਧ ਵਾਲੀ ਹੈ ਬੈੜ ਪੂਰੀ।
ਸਹੀ ਗੱਲ ਆ। ਅੱਗੇ ਹਾਂਜੀ, ਅੱਗੇ ਭਰਾ 2 ਨੰਬਰ, ਕਿਹੜਾ ਸੂਆ,
ਇਹ ਦੂਜਾ ਸੂਈ ਇਹ ਸੂੰਦੀ ਜੀ।
ਕਿੰਨੇ ਦਿਨ ਲੈਂਦੀ ਆ ਬਾਈ?
ਇਹ ਲੈ ਜੂ ਜੀ ਮੰਨ ਕੇ ਲਓ ਹਫ਼ਤਾ ਕੁ, 7-8 ਦਿਨ।
ਠੀਕ ਹੈ, ਕੱਚੀ ਕੱਚੀ ਆ ਨਾ ਜੀ।
ਹਾਂਜੀ, ਤੇ ਲੜਨਾ ਤਾਂ ਬਾਹਲੀਆਂ ਜੀ।
ਢਿੱਲਾਂ ਦਿਖਾ ਦੇ ਬਾਈ। ਲੈ ਢਿੱਲਾਂ ਬਹੁਤ ਪਈਆਂ, ਕੱਚੀ ਕੱਚੀ ਆ, ਥਣ ਵੀ ਬਹੁਤ ਚੰਗਾ ਲੱਗਿਆ ਨਾ, ਮੁੱਠੀ ਵਾਲਾ ਥਣ ਤੇ ਕੱਲਾ ਕੱਲਾ ਥਣ।
ਸਾਡੇ ਪੁੱਤ। ਹਾਂਜੀ,
ਲੈ ਲੇਵਾ ਬਈ ਮੂਹਰੋਂ ਵੀ ਚੈੱਕ ਕਰ ਲਓ।
ਬਾਕੀ ਠੰਡੀ ਠੁੰਡੀ ਬਾਹਲੀ ਹੈ ਜੀ।
ਠੀਕ ਹੈ।
ਹਾਂ, ਨਾੜਾ ਨੂੜਾ ਪੂਰੀ, ਐ ਨੀ ਗੱਲ ਕੋਈ।
ਸਮੀ ਪਲੀ ਵੀ ਬਹੁਤ ਆ ਨਾ ਬੈੜ, ਚਮਕ ਚਮਕ ਚੰਗੀ ਆ, ਕੱਦ ਫੁੱਲ ਆ ਬਈ, ਸਮੀ ਪਲੀ ਆ।
ਹਾਂਜੀ, ਪਲੀ ਵੀ ਕੱਦ ਕੁੱਦ ਬਹੁਤ ਹੈ ਜੀ, ਕੱਦ ਕਾਠ ਬਹੁਤ ਹੈ ਜੀ, ਕੱਦ ਤਾਂ ਪੂਰਾ ਫੁੱਲ ਹੀ ਹੈ ਜੀ।
ਖੋਲ ਦੇ ਬਈ, ਹਾਂ ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਚੱਲ
ਲੈ ਬਰਾਬਰ ਖੜਾ ਬਾਈ, ਕੱਦ ਫੁੱਲ ਆ ਬਾਈ, ਛੋਟਾ ਕੱਦ ਨਹੀਂ, ਫੁੱਲ ਕੱਦ ਆ, ਥਣ ਲੇਵਾ ਬੜਾ ਚੰਗਾ ਗਰਮ ਬਾਈ।
ਬਾਕੀ ਠੰਡੀ ਵਾਲੀ ਹੈ ਜੀ, ਸ਼ੱਕ ਹੋਣਾ ਜਵਾਕ ਬਹਿ ਜੇ ਥੱਲੇ, ਇਹ ਗੱਲ ਨਹੀਂ ਇਹ ਹਿੱਲ ਚੱਲ ਕਰ ਜੂ।
ਠੀਕ ਆ। ਬਾਕੀ ਬਾਈ ਗਰਮੀ ਨਹੀਂ ਮੰਨਦੀ ਹਨਾ, ਗਰਮੀ ਨਹੀਂ ਮੰਨਦੀ ਬਿਲਕੁਲ, ਫੈਂਟ ਫੂੰਟ ਕਰਮ ਵਾਲੀ ਦੀ ਚੰਗੀ ਆ ਉਹ।
ਗਰਮੀ ਨਹੀਂ ਮੰਨਦੀ ਇਹ। ਬਾਕੀ ਦੁੱਧ ਦਾ ਰਿਕਾਰਡ ਵੀ ਚੰਗਾ ਦੱਸਿਆ ਜੀ, ਮੈਂ ਲਈ ਆਪਾਂ ਮਾਲਕਾਂ ਜੀ ਤੋਂ।
ਠੀਕ ਆ।
ਪਹਿਲੇ ਸੂਏ 20 ਲੀਟਰ 21 ਲੀਟਰ ਕਹਿੰਦੇ ਕੱਢਿਆ ਹੈਗਾ।
ਅੱਛਾ ਅੱਛਾ।
ਹਾਂਜੀ।
ਇਹ ਮੁੱਲ ਕੀ ਇਹਦਾ ਜਾਇਜ਼ ਆ ਬਾਈ?
ਮੁੱਲ ਇਹ 63,000 ਦੇ ਦਾਂਗੇ।
ਮਾਨ ਤਾਨ ਹੋ ਜੂ?
ਹਾਂਜੀ, ਬਸ ਕਰ ਲਾਂਗੇ ਮਾੜਾ ਮੋਟਾ।
63,000 ਰੁਪਇਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬੜ, ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ।
ਇਹਦਾ ਮੰਜਣੀ ਹਫਤੇ ਦੀ ਕੱਚੀ ਕੱਚੀ ਹੈ ਜਿਹੜੀ ਗੱਲ ਆ। ਹਫਤਾ ਲੈਂਦੀ ਕਹਿੰਦੀ ਲੇਵਾ ਤਾਂ ਨੇ ਬਹੁਤ ਬਣਾਉਣਾ ਹੁੰਦਾ, ਬਹੁਤ ਪੋਲਾ ਪਿਆ ਜੀ ਗਾੜੀ।
ਅੱਛਾ ਅੱਛਾ, ਠੀਕ ਆ।
ਹਾਂਜੀ,
ਹਫ਼ਤੇ ਕੁ ਦੀ ਕੱਚੀ ਆ ਬਾਈ, ਕਹਿੰਦਾ ਬਣਦੀ ਬੁਣਦੀ ਬਹੁਤ ਆ।
ਲਾਉਣਾ ਸਟਾਰਟ ਹੋਈ ਵੀ ਹੁਣ 3-4 ਦਿਨ ਦੀ,
ਸਹੀ ਗੱਲ ਆ ਬਾਈ।
ਤੇ ਹਫਤੇ 'ਚ ਬਣ ਜਾਣਾ ਨੇ ਪੂਰੀ।
ਬਾਕੀ ਕੱਦ ਬਿੱਟ ਚੰਗਾ ਯਾਰ।
ਬਾਕੀ ਠੰਡੀ ਬਹੁਤ ਜ਼ਿਆਦਾ ਹੈ, ਜਿਵੇਂ ਮਰਜ਼ੀ ਬੈਠ ਲਓ।
ਠੀਕ ਹੈ ਬਾਈ।
ਹਾਂਜੀ।
ਬੈੜ ਬਾਈ ਆ ਵੀ ਚੰਗੀ ਆ, ਥਣ ਲੇਵਾ ਬੜਾ ਚੰਗਾ। ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।